ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਤੀਜਾ ਮਹੱਲਾ ਪਹਿਲਾ। ਲੱਖ ਲਸਕਰ ਲੱਖ ਵਾਜੇ ਨੇਜੇ।
ਕੱਸ ਕੇ ਬੋਲਣਾ ਲੱਖ, ਜੇ ਲੱਖ ਕਹਿ ਦਿੱਤਾ ਉਹਦਾ ਅਰਥ ਜਾਣਨਾ, ਇਹ ਗਿਣਤੀ ਦਾ 1 ਲੱਖ। ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਉੱਠ ਕਰ ਹੈ ਸਲਾਮ।
ਲੱਖਾ ਉੱਪਰ ਫਰਮਾਇਸ਼ ਤੇਰੀ।
ਫੁਰ ਫੱਫਾ ਨਹੀਂ ਕਹਿਣਾ, ਫੁਰਮਾਇਸ਼, ਫੁਰਮਾਇਸ਼ ਤੇਰੀ।
ਫਰਮਾਇਸ਼। ਲੱਖ ਉਠ ਰੱਖ ਹੈ ਮਾਨ।
ਲੱਖ ਉੱਠ ਰੱਖ ਹੈ ਮਾਨ।
ਜਾਂ ਪਤ ਲੇਖੈ ਨਾ ਪਵੈ ਤਾਂ ਸਭ ਨਿਰਾਫਲ ਕਾਮ। ਹਰ ਕੇ ਨਾਮ ਬਿਨਾ ਜਗ ਧੰਦਾ।
ਹਰ ਕੇ ਨਾਮ ਬਿਨਾ ਜਗ ਧੰਦਾ।
ਜੇ ਬਹੁਤਾ ਸਮਝਾਈਐ ਭੋਲਾ ਭੀ ਸੋ ਅੰਧੋ ਅੰਧਾ।
ਭੋਲਾ ਭੋਲਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਭੀ ਸੋ ਅੰਧੋ ਅੰਧਾ।
ਰਹਾਉ। ਲੱਖ ਖੱਟੀਐ ਲੱਖ ਸੰਜੀਐ ਖਾਜੈ ਲੱਖ ਆਵਹਿ ਲੱਖ ਜਾਹਿ। ਜਾਂ ਪਤ ਲੇਖੈ ਨਾ ਪਵੈ ਤਾਂ ਜੀ ਕਿਥੈ ਫਿਰ ਪਾਹੇ। ਲੱਖ ਸਾਸਤ ਸਮਝਾਵਣੀ ਲੱਖ ਪੰਡਿਤ ਪੜ੍ਹੈ ਪੁਰਾਣ। ਜਾਂ ਪਤ ਲੇਖੈ ਨਾ ਪਵੈ ਤਾਂ ਸਭੇ ਕੋ ਪਰਵਾਣ।
ਤਾਂ ਸਭੇ ਕੁ ਪਰਵਾਨ, ਇਹ ਪਾਠ ਇਕੱਠਾ ਹੀ ਹੈ, ਕੁ ਤੋਂ ਚੱਕ ਕੇ ਯਾਨੀ ਉਚਾਰਨ ਕਰਨਾ ਹੈ, ਕੁ ਪਰਵਾਨ।
ਸਚ ਨਾਮ ਪਤ ਊਪਜੈ ਕਰਮ ਨਾਮ ਕਰਤਾਰ। ਅਹਨਿਸ ਹਿਰਦੈ ਜੇ ਵਸੈ ਨਾਨਕ ਨਦਰੀ ਪਾਰ।
ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਓਨ ਚਾਨਣ ਓਹ ਸੋਖਿਆ,
ਓਨ ਚਾਨਣ ਉਹ ਸੁਖਿਆ।
ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ,
ਲੋਕਾ ਮਤ ਕੋ ਫੱਕੜ ਪਾਏ।
ਲੱਖ ਮੜਿਆ ਕਰ ਏਕਠੇ ਏਕਠੇ।
ਹਾਂ, ਏਕ ਠੇ ਪਾਠ ਜਿਹੜਾ ਨਾ ਡੈਸ਼ ਨਾਲ ਉਚਾਰਨ ਕਰਨਾ, ਇਕੱਠੇ ਨਹੀਂ ਕਹਿਣਾ, ਕੱਕੇ ਔਰ ਠੱਠੇ ਦੇ ਵਿੱਚ ਡੈਸ਼ ਦੇ ਕੇ ਏਕ ਠੇ।
ਲੱਖ ਮੜਿਆ ਕਰ ਏਕਠੇ, ਏਕ ਰੱਤੀ ਲੇ ਭਾਹਿ।
ਏਕ ਰੱਤੀ ਲੇ ਭਾਹਿ।
ਰਹਾਉ। ਪਿੰਡ ਪੱਤਲ ਮੇਰੀ ਕੇ ਸੌ ਕਿਰਿਆ, ਸਚ ਨਾਮ ਕਰਤਾਰ।
ਐਥੈ ਉਥੈ ਆਗੈ ਪਾਛੈ, ਇਹੋ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੈ ਆਤਮ ਰਾ ਨਾਵੈ
ਨਹੀਂ, ਨਾਵੈ ਭਾਰਾ ਬੋਲਣਾ।
ਨਾਵੈ ਆਤਮ ਰਾਉ।
ਨਾਵੈ ਭਾਰਾ ਉਚਾਰਨ ਕਰਨਾ ਹੈ। ਆਤਮ ਰਾਵ ਜਿਹੜਾ ਪਾਠ ਹੈ ਇਕੱਠਾ ਹੀ ਹੈ।
ਸੱਚਾ ਨਾਵਣ ਤਾਂ ਥੀਐ, ਜਾਂ ਅਹਨਿਸ ਲਾਗੈ ਭਾਉ। ਇਕ ਲੋਕੀ ਹੋਰ ਛਮਛਰੀ।
ਹਾਂ, ਛਮਛਰੀ ਹੀ ਪਾਠ ਉਚਾਰਨ ਕਰਨਾ ਹੈ, ਪੋਲਾ, ਛਮਿਛਰੀ ਨਹੀਂ ਕਹਿਣਾ। ਇੱਕ ਲੋਕੀ ਹੋਰ ਛਮਛਰੀ।
ਬ੍ਰਾਹਮਣ ਵਟ ਪਿੰਡ ਖਾਏ।
ਬ੍ਰਾਹਮਣ ਵਟ ਪਿੰਡ ਖਾਏ।
ਇਕ ਲੋਕੀ ਹੋਰ ਛਮਛਰੀ, ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ ਕਾ, ਕਬਹੂ ਨਖੂਟਸ ਨਾਹਿ।
ਹਾਂ, ਨਿਖੂਟਸ, ਇਹ ਥੋੜਾ ਜਿਹਾ ਕਸ ਕੇ ਉਚਾਰਨ ਕਰ। ਆਸਾ ਮਹੱਲਾ ਚੌਥਾ, ਆਸਾ ਘਰ ਚੌਥਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਤਿਆ ਦਰਸ਼ਨ ਕੈ ਤਾਈ, ਦੂਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗਤ ਮਹਿ ਰਹਤੇ, ਕਰ ਕਰ ਭਗਵੇ ਭੇਖ ਭਏ। ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਨਾਮ ਅਨੇਕਾ ਰੂਪ ਅਨੰਤਾ। ਕਹਿਣ ਨਾ ਜਾਹੀ ਤੇਰੇ ਗੁਣ ਕੀਤੇ। ਰਹਾਉ। ਦਾਰ ਘਰ ਮਹਿਲਾ ਹਸਤੀ ਘੋੜੇ, ਛੋੜ ਵਿਲਾਇਤ ਦੇਸ ਗਏ। ਪੀਰ ਪੈਕੰਬਰ ਸਾਲਿਕ ਸਾਦਿਕ।
ਪੇਗੰਬਰ।
ਪੀਰ ਪੀਕੰਬਰ, ਹਾਂਜੀ, ਲਾਉਣ ਵਾਲੀ। ਪੀਰ ਪੇਕੰਬਰ ਸਾਲਿਕ ਸਾਦਿਕ, ਛੋਡੀ ਦੁਨੀਆ ਥਾਇ ਪਏ। ਸਾਧ ਸਹਿਜ ਸੁਖ ਰਾਸ ਕਸ ਤਜੀਅਲੇ, ਕਾਪੜ ਛੋਡੇ ਚਮੜ ਲੀਏ। ਦੁਖੀਏ ਦਰਦਵੰਦ ਦਰ ਤੇਰਾ, ਨਾਮ ਰਤੇ ਦਰਵੇਸ ਭਏ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਦੁਖੀਏ, ਇੱਥੇ ਯਮਕ ਲਾ ਦੇਣੀ ਹੈ। ਦਰਦਵੰਦ ਦਰ ਤੇਰਾ, ਦਰਦ ਤੇ ਵੰਦ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਦਰਦਵੰਦ ਦਰ ਤੇਰਾ, ਇੱਥੇ ਵਿਸਰਾਮ ਹੈ। ਨਾਮ ਰਤੇ ਦਰਵੇਸ਼ ਭਏ। ਖੱਲੜੀ ਖੱਪਰੀ ਲੱਕੜੀ ਚਮੜੀ, ਸਿਖਾ ਸੂਤ ਧੋਤੀ ਕੀਨੀ। ਇਹ ਵੀ ਵਿਸਰਾਮ ਧਿਆਨ ਨਾਲ। ਖੱਲੜੀ ਖੱਪਰੀ ਲੱਕੜੀ ਚਮੜੀ, ਇੱਥੇ ਵਿਸਰਾਮ ਹੈ। ਸਿਖਾ ਪੋਲਾ ਬੋਲਣਾ ਹੈ। ਸਿਖਾ ਦਾ ਅਰਥ ਹੈ ਬੁੱਧੀ। ਸਿਖਾ ਸੂਤ ਧੋਤੀ ਕੀਨੀ। ਤੂੰ ਸਾਹਿਬ ਹਉ ਸੰਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।